ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਪਹਿਲਾਂ ਤਾਂ ਗੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਮੈਂ 20 ਦਿਨ ਤੋਂ ਲੱਗਿਆ ਹੋਇਆ, ਮੈਂ ਡਿਊਟੀ ਨਿਭਾਤੀ। ਅੱਜ ਬੀਬੀ ਬੋਲੂ ਤੇ ਮੇਰਾ ਕੁੱਕਰ ਬੋਲੂ ਤੇ ਮੇਰਾ ਗੁਰਪ੍ਰੀਤ ਬੋਲੂ, ਅੱਜ ਇਹਨਾਂ ਦਾ ਕੰਮ ਹੈ।
ਸੋ ਮਾਨ ਸਾਹਿਬ, ਜਿੱਦਾਂ ਨਾ ਆਪਾਂ ਤੁਹਾਡੇ ਸਮੇਤ ਅਸੀਂ ਇਸ ਫਿਲਮ ਨੂੰ ਮਤਲਬ ਦੋ ਤੋਂ ਤਿੰਨ ਵਾਰ ਵੇਖ ਲਿਆ। ਮੈਂ ਪਹਿਲੀ ਵਾਰੀ ਵੇਖਿਆ ਤੁਸੀਂ ਫਿਲਮ ਵੇਖਦੇ ਸੀ ਕਿ ਤੁਹਾਡੀਆਂ ਵੀ ਅੱਖਾਂ ਨਮ ਸੀਆਂ, ਇਮੋਸ਼ਨਲ ਤੁਸੀਂ ਵੀ ਸੀਗੇ।
ਹਾਂ, ਦੇਖੋ ਕੀ ਹੁੰਦਾ ਨਾ, ਜਦੋਂ ਕੰਮ ਜਦੋਂ ਆਪਾਂ ਕਰਦੇ ਆਂ ਬੜੀ ਸ਼ਿੱਦਤ ਨਾਲ ਕਰਦੇ ਆਂ, ਜਦੋਂ ਕੰਮ ਡਿਲੇ ਹੋ ਜਾਂਦਾ ਉਹਦੇ ਨਾਲ ਦੋ ਨੁਕਸਾਨ ਹੁੰਦੇ ਆ। ਕੰਮ ਦਾ ਤਾਂ ਨੁਕਸਾਨ ਹੁੰਦਾ, ਪਰ ਚਾਹਣ ਵਾਲਿਆਂ ਦਾ ਵੀ ਹੁੰਦਾ। ਜਦੋਂ ਅਸੀਂ ਕਿਸੇ ਪੇਸ਼ੇ 'ਚ ਆ ਜਾਂਦੇ ਹਾਂ ਸਾਰੇ, ਉਦੋਂ ਸਾਡਾ ਆਪਣਾ ਆਪ ਆਪ ਮੈਂ ਨਹੀਂ ਰਹਿੰਦੀ, ਇਹ ਦੁਨੀਆ ਦੀ ਉਹ ਹੁੰਦੀ ਹੈ। ਜੇ ਅਸੀਂ ਕੋਈ ਚੰਗਾ ਕੰਮ ਕਰਕੇ ਤੁਹਾਨੂੰ ਨਹੀਂ ਮਨੋਰੰਜਨ ਕਰ ਰਹੇ ਤਾਂ ਸਮਝ ਲਓ ਅਸੀਂ ਆਪਣੀ ਡਿਊਟੀ 'ਚ ਫੇਲ ਹੈ। ਤੇ ਸਾਨੂੰ ਇਹੀ ਖਦਸ਼ਾ ਸੀ ਕਿ ਅਸੀਂ ਕਿਉਂ ਲੇਟ ਹੈ। ਇਸ ਕਰਕੇ ਮੇਰੀ ਅੱਖਾਂ 'ਚੋਂ ਪਾਣੀ ਸੀ ਕਿ ਕਈ ਸਾਲ ਬਾਅਦ ਦੇਰ ਆਏ ਦਰੁਸਤ ਆਏ। ਔਰ ਪਤਾ ਨਹੀਂ ਬਾਬੇ ਦੀ ਕਿਰਪਾ ਹੈ, ਪਤਾ ਨਹੀਂ ਪੰਜਾਬੀਆਂ ਦਾ ਕਰਮ ਹੈ, ਕਿਸੇ ਇੱਕ ਵੀ ਪ੍ਰੈਸ ਵਾਲੇ ਨੌਜਵਾਨ ਜਿੱਦਾਂ ਕ੍ਰਿਟਿਕਸ ਵੀ ਹੁੰਦੇ ਆ, ਸਮੀਖਿਆ ਵੀ ਕਰਦੇ ਆ, ਕਿਸੇ ਇੱਕ ਬੰਦੇ ਨੇ ਵੀ ਨਹੀਂ ਨਿੰਦਿਆ।
ਬਿਲਕੁਲ,
ਇਹ ਸਾਡੀ ਪ੍ਰਾਪਤੀ ਇਹੀ ਹੈ। ਸਾਰੀ ਦੁਨੀਆ ਨੂੰ ਖੁਸ਼ ਕਰਨਾ ਇੱਕ ਪਾਸੇ ਤੇ ਪੰਜਾਬੀਆਂ ਨੂੰ ਖੁਸ਼ ਕਰਨਾ ਇੱਕ ਪਾਸੇ।
ਪਰ ਪੰਜਾਬੀਆਂ ਦਾ ਦਿਲ ਜਿੱਤ ਲਿਆ ਮਾਨ ਸਾਹਿਬ।
ਅਸੀਂ ਤੁਹਾਨੂੰ ਖੁਸ਼ ਕਰਤਾ ਨਹੀਂ, ਅਸੀਂ ਹਾਰੇ ਚੰਗੇ ਆ, ਬਸ ਅਸੀਂ ਤੁਹਾਡੀ ਜਿੱਤ ਚਾਹੁੰਦੇ ਹਾਂ। ਅਸੀਂ ਚਾਹੁੰਦੇ ਹਾਂ ਕਿ ਸਾਡਾ ਸਿਨੇਮਾ ਜਿਹੜਾ ਅਸੀਂ ਕਈ ਸਾਲ ਤੋਂ ਜਦੋਜਹਿਦ ਕਰਦੇ ਸੀ, ਤੁਹਾਨੂੰ ਪਸੰਦ ਆ ਗਿਆ, ਹੁਣ ਇਹ ਤੁਹਾਡਾ ਸਿਨੇਮਾ ਹੈ। ਔਰ ਮੈਂ ਉਮੀਦ ਕਰਦਾ ਕਿ ਭਵਿੱਖ 'ਚ ਕੋਸ਼ਿਸ਼ ਸਾਡੀ ਤਾਂ ਰਹੂਗੀ, ਸਾਰੇ ਕੋਸ਼ਿਸ਼ ਕਰਨਗੇ। ਬਹੁਤ ਅੱਛੇ ਲੇਖਕ ਹੈ, ਬਹੁਤ ਅੱਛੇ ਡਾਇਰੈਕਟਰ ਹੈ, ਸਭ ਆਪਣਾ ਆਪਣਾ ਕਰਮ ਕਰਨਗੇ। ਔਰ ਇੰਡਸਟਰੀ ਕਿਸੇ ਇੱਕ ਫਿਲਮ ਨਾਲ ਨਹੀਂ ਬਣਦੀ, ਬਹੁਤ ਫਿਲਮਾਂ ਬਣਾਉਣੀਆਂ ਪੈਣਗੀਆਂ। ਸਾਨੂੰ ਇਹ ਤਹੱਈਆ ਕਰਨਾ ਪਊਗਾ, ਜੇ ਸਿਨੇਮੇ 'ਚ 10 ਫਿਲਮਾਂ ਲੱਗੀਆਂ ਤਾਂ ਸਾਨੂੰ ਪਹਿਲ ਆਪਣੀ ਪੰਜਾਬੀ ਫਿਲਮ ਨੂੰ ਦੇਣੀ ਪਊ।
ਬਿਲਕੁਲ, ਬਹੁਤ ਸਾਰੇ ਲੋਕਾਂ ਦੇ ਕਮੈਂਟ ਆ ਰਿਹਾ, ਕਹਿੰਦੇ ਅਸੀਂ ਕਿੰਨੇ ਸਾਲਾਂ ਬਾਅਦ ਇੱਕ ਕਿਰਦਾਰਾਂ ਦੀ ਫਿਲਮ ਵੇਖੀ। ਬਹੁਤ ਸਾਲ ਪਹਿਲਾਂ ਫਿਲਮ ਰਿਲੀਜ਼ ਹੁੰਦੀ ਹੈ ਜਿਉਣਾ ਮੋੜ, ਸ਼ਾਇਦ ਉਸ ਤੋਂ ਬਾਅਦ ਫਿਲਮ
ਦੇਖ ਨਾ, ਐ ਨਾ ਕਰ ਨਾ ਮੇਰੀ ਜਾਨ, ਦੇਖ ਦੇਖ ਦੇਖ, ਫਿਰ ਤੂੰ ਪੰਜਾਬੀ ਵਾਲੀ ਗੱਲ ਕਰ ਨਹੀਂ ਰਿਹਾ, ਫਿਰ ਤੂੰ ਭਾਗ ਵਾਲੀ ਗੱਲ ਕਰ ਰਿਹਾ।
ਜੇ ਜਿਉਣਾ ਮੋੜ
ਭਾਗ ਬਣਨੇ ਹੀ ਨਹੀਂ ਅਸੀਂ ਯਾਰ। ਨਹੀਂ ਮੇਰੀ ਤੈਨੂੰ ਫਿਲਮ ਚੰਗੀ ਲੱਗੀ, ਬਸ ਆਹੀ ਖੁਸ਼ੀ ਹੈ ਤੂੰ।
ਬਿਲਕੁਲ ਜੀ।
ਮੈਨੂੰ ਲੱਗਦਾ ਇਹ ਆਪਣੇ ਲਈ ਬਹੁਤ ਵਧੀਆ ਗੱਲ ਹੈ ਕਿ ਤੁਸੀਂ ਸਾਰੇ ਖੁਸ਼ ਹੋ, ਅਸੀਂ ਖੁਸ਼ ਹਾਂ ਤੇ ਚਾਹਣ ਵਾਲੇ ਖੁਸ਼ ਹੈ। ਹੋਰ ਗੱਲ ਨਾ ਕਰਿਆ ਕਰੋ ਵੀਰ ਬਣ ਕੇ, ਮੇਰੀ ਬੇਨਤੀ ਹੈ, ਜੋ ਸਾਡੇ ਨਾਲ ਗੱਲ ਕਰਨੀ ਨਾ, ਕੰਮ ਦੀ ਉਹ ਗੱਲ ਕਰਨੀ ਆਪਾਂ। ਕੋਈ ਕੀ ਕਰਦਾ, ਤੁਸੀਂ ਦੇਖੋ ਦੁਨੀਆ ਹੈ, ਇਹ ਬਹੁਤ ਵੱਡਾ ਇੱਕ ਸਟੇਜ ਹੈ ਦੁਨੀਆ, ਹਰ ਬੰਦਾ ਆਪਣਾ ਪਲੇ ਕਰਦਾ। ਤੁਸੀਂ ਆਪਣੀ ਜ਼ਿੰਮੇਵਾਰੀ ਚੱਕ ਲਓ, ਬਹੁਤ ਹੈ।
ਸਰ, ਤੁਹਾਡਾ ਕਿਰਦਾਰ ਵੀ ਬਹੁਤ ਪਸੰਦ ਕੀਤਾ ਜਾ ਰਿਹਾ, ਕਿਵੇਂ ਦੇਖਦੇ ਹੋ ਅੱਜ ਵੀ?
ਇਹ
ਮੈਂ ਸਾਰਾ ਜਵਾਬ ਤੇ ਦੇਤਾ ਵੱਡੇ ਵੀਰ ਨੇ, ਹੁਣ ਮਤਲਬ ਸਾਰਾ ਕੁਝ ਲਪੇਟਿਆ ਗਿਆ ਉਹਦੇ ਵਿੱਚ।
ਇਹ ਬੀਬੀ ਇੰਨੀ ਤਿੱਖੀ ਹੈ, ਇਹ 7-8 ਦਿਨ ਦੀ ਲੁਧਿਆਣੇ ਵੀ, ਮੋਗੇ ਵੀ, ਬਠਿੰਡੇ ਵੀ,
ਦੇਖੋ, ਮੈਨੂੰ ਹੋਰ ਦੱਸੋ। ਅੱਛਾ ਬੱਲੇ, ਅੱਛਾ ਮਤਲਬ ਸਹੀ ਹੈ ਜੀ,
ਇਹਦੇ ਸਭ ਤੋਂ ਵੱਧ ਸਵਾਲ ਹੈ, but she is intelligent.
ਨਾ, she is very. ਹਾਂਜੀ,
ਤੁਹਾਡੇ ਕਿਰਦਾਰ ਨੂੰ ਵੀ ਕਾਫੀ ਪਸੰਦ ਕੀਤਾ ਜਾ ਰਿਹਾ,
ਬਹੁਤ ਵਧੀਆ।
ਕੀ ਕਹਿਣਾ ਚਾਹੁੰਦੇ ਹੋ ਪੰਜਾਬੀ?
ਪੰਜਾਬੀਆਂ ਨੂੰ ਇਹੀ ਕਹਿਣਾ ਚਾਹੁੰਦਾ ਜੋ ਹੁਣੇ ਵੀਰ ਜੀ ਕਹਿ ਕੇ ਹਟਿਆ, ਸੇਮ ਸੇਮ।
ਮੈਂ ਕਹਿੰਦਾ ਭਾਜੀ, ਮੇਰੀ ਗੱਲ ਸੁਣੋ, ਭਸਮਾ ਭੁਸਮਾ ਕਿਹੜੀ ਖਾਂਦੇ ਦੁੱਧ ਐ ਖਰਤ ਖਰਤ ਕਰਦੇ ਫਿਰਦੇ ਵੇਲੇ
ਨਹੀਂ।
ਕੀ ਹੋ ਗਿਆ?
ਭਸਮਾ ਕਿਹੜੀ ਖਾਂਦੇ ਜੇ?
ਭਸਮਾ ਕਿਹੜੀਆਂ ਖਾਂਦੇ ਜੇ? ਇਹ ਵੀਰੇ, ਇਹ ਮਤਲਬ ਬੱਕਰਾ, ਕੈਲਸਥੈਟਿਕ ਐਕਸਰਸਾਈਜ਼, ਮਤਲਬ ਪ੍ਰੋਟੀਨ ਰੱਜ ਕੇ। ਪਤਾ ਹੀ ਅਸੀਂ ਇਕੱਠੇ ਵਰਕਆਊਟ ਲਾਉਂਦੇ ਹੁੰਦੇ ਸੀ।
ਦੇਖੋ ਕੀ ਹੁੰਦਾ ਹੈ, ਦੇਖੋ ਜਦੋਂ ਨਾ ਫਿਲਮ ਦਾ ਜਿਹੜਾ ਡਾਇਰੈਕਸ਼ਨ ਡਿਪਾਰਟਮੈਂਟ ਆ ਉਹ ਕਮਾਂਡ ਕਰਦਾ, ਜਦੋਂ ਉਹ ਸਵੇਰੇ ਉੱਠ ਕੇ ਨਰੇਟ ਕਰਦਾ ਨਾ ਆਪਣੇ ਸਾਰੇ ਦਿਨ ਦੇ ਸੀਨ, ਉਸ ਹਿਸਾਬ ਨਾਲ ਸਭ ਨੂੰ ਉਦਾਂ ਹੀ ਐਕਟਿਵ ਹੋਣਾ ਪੈਂਦਾ। ਜਦੋਂ ਅਸੀਂ ਇਕੱਠੀ ਬੈਠਦੇ ਸੀ ਸਾਰੇ, ਇਹ ਮੇਰੇ ਤੋਂ ਛੋਟੇ ਆ, ਮੈਂ ਇਹਨਾਂ ਨੂੰ ਆਪਣੇ ਨਾਲ ਹੀ ਰੱਖਿਆ, ਜਿੰਨੇ ਵੀ ਆਰਟਿਸਟ ਛੋਟੇ ਸੀ ਮੇਰੇ ਤੋਂ ਜੂਨੀਅਰ ਆ, ਮਤਲਬ ਛੋਟੇ ਭਰਾ ਵਾਂਗੂ, ਤੋਂ ਰੋਟੀ ਅਸੀਂ ਇਕੱਠੇ ਖਾਂਦੇ ਸੀ, ਪਰ ਉਦੋਂ ਬਾਹਰ ਨਿਕਲਦੇ ਹੀ ਫਿਰ ਅਸੀਂ ਆਪਦੇ ਆਪਦੇ ਕਿਰਦਾਰ 'ਚ ਆ ਜਾਂਦੇ। ਔਰ ਤੁਸੀਂ ਕਮਾਲ ਮੰਨਿਓ ਕਿ ਅਮਿਤੋਜ ਵੀ ਤੁਹਾਨੂੰ ਦੱਸੂਗਾ ਕਿ ਬੇਸ਼ੱਕ ਵਿੱਚ ਨਵੇਂ ਮੁੰਡੇ ਵੀ ਸੀ, ਇਹਨਾਂ ਨੇ ਤਾਂ ਪਹਿਲਾਂ ਕੰਮ ਕੀਤਾ, ਗੁਰਪ੍ਰੀਤ ਨੇ ਵੀ ਕੀਤਾ, ਨਵੇਂ ਵੀ ਬਹੁਤ ਘੱਟ ਰੀਟੇਕ ਹੁੰਦਾ ਸੀ। ਉਹ ਇੰਨਾ ਪ੍ਰਪੇਅਰ, ਉਹਨਾਂ ਨੂੰ ਪਤਾ ਲੱਗ ਜਾਂਦਾ ਸੀ ਵੀ ਸਾਰਿਆਂ ਨੇ ਭਿੜਨਾ, ਤੋ ਸਾਰੀ ਇੰਨੀ ਤਿਆਰੀ ਕਰਕੇ ਜਾਂਦੇ ਸੀ। ਰੋਟੀ ਖਾਂਦੇ ਜ਼ਰੂਰ ਹੁੰਦੇ ਸੀ, ਧਿਆਨ ਉੱਥੇ ਹੀ ਹੁੰਦਾ ਸੀ।
ਮਾਨ ਸਾਹਿਬ, ਜਿੱਦਾਂ ਨਾ ਅਸੀਂ ਫਿਲਮ ਵੇਖਦੇ ਹਾਂ, ਅਸੀਂ ਫਿਲਮ ਵੇਖ ਕੇ ਇਮੋਸ਼ਨਲ ਹੁੰਦੇ ਹਾਂ, ਬਿਲਕੁਲ ਹੁੰਦੇ ਹਾਂ।
ਹਾਂ, ਹੋ ਜਾਂਦਾ,
ਕਿ ਸੈੱਟ ਤੇ ਵੀ ਏਦਾਂ ਹੁੰਦਾ ਸੀ ਮਾਹੌਲ ਕਦੇ ਵੀ ਸੱਚੀ ਇਮੋਸ਼ਨਲ ਹੋ ਗਏ ਸੈੱਟ
ਹੋ ਜਾਂਦਾ ਸੀ, ਕਦੇ ਕਦੇ ਹੋ ਜਾਂਦਾ ਸੀ।
ਹੋਇਆ
ਇਹ ਜਦੋਂ ਪਹਿਲਾਂ ਅਸੀਂ ਸੀਨ ਫਾਂਸੀ ਵਾਲਾ ਕਰਦੇ ਸੀ, ਉਦੋਂ ਬਾਅਦ ਵੀ ਸਾਰੇ ਸ਼ਾਮ ਨੂੰ ਅਸੀਂ ਸਾਰੇ ਜਦੋਂ ਇਕੱਠੇ ਬੈਠਦੇ ਸੀ, ਹੋ ਜਾਂਦੇ ਸੀ।
ਹਾਂ, ਰੋਂਦੇ ਸੀ।
ਦੇਖੋ ਇਹ ਸ਼ਬਦ ਹੀ ਹੈ ਜਿਹੜੇ ਤੁਹਾਨੂੰ ਹਸਾਉਂਦੇ ਆ, ਇਹ ਸ਼ਬਦ ਹੈ ਜਿਹੜੇ ਤੁਹਾਨੂੰ ਰੋਉਂਦੇ ਆ, ਇਹ ਸ਼ਬਦ ਹੀ ਹੈ ਜਿਹੜੇ ਕਿਸੇ ਨਾਲ ਤੁਹਾਡਾ ਪੰਗਾ ਪਵਾ ਦਿੰਦੇ, ਇਹ ਸ਼ਬਦ ਹੈ ਜਿਹੜੇ ਨਿਮਰਤਾ ਨਾਲ ਸਾਰੀ ਦੁਨੀਆ ਜਿੱਤ ਲੈਂਦੇ ਆ। ਤੋ ਅਸੀਂ ਇਹਨਾਂ ਹੀ ਸ਼ਬਦਾਂ ਦੀ ਚੋਣ ਕਰੀ ਹੈ, ਅਸੀਂ ਨਿਮਰ ਹੋ ਕੇ ਤੁਹਾਡੇ ਸਾਹਮਣੇ ਫਿਲਮ ਪੇਸ਼ ਕਰੀ ਹੈ। ਸ਼ਾਇਦ ਇਹ ਸਾਰੀ ਨਿਮਰਤਾ ਹੀ ਤੁਹਾਨੂੰ ਪਸੰਦ ਆ ਗਈ।
ਮਾਨ ਸਾਹਿਬ, ਕਲਾਕਾਰਾਂ ਦੇ ਪ੍ਰਸ਼ੰਸਕ ਹੁੰਦੇ ਆ, ਫੈਨ ਕਹਿ ਦਿੰਦੇ ਆਪਾਂ, ਤੁਹਾਡੇ ਕੱਟੜ ਫੈਨ ਜਾਣੇ ਜਾਂਦੇ ਕਿ ਕੱਟੜ ਉਹਨਾਂ ਇੰਤਜ਼ਾਰ ਕਰਦੇ ਰਹਿੰਦੇ ਆ ਕਿ ਕਦੋਂ ਮਾਨ ਸਾਹਿਬ ਦੀ ਫਿਲਮ। ਹੁਣ ਬ੍ਰੇਕ ਤੋਂ ਬਾਅਦ।
ਨਹੀਂ, ਗਲਤੀਆਂ ਸੀ ਮੇਰੀਆਂ, ਮੈਂ ਥੋੜ੍ਹਾ ਜਿਹਾ ਲਾਪਰਵਾਹ ਹੈਗਾ। ਮੈਂ ਜਦੋਂ ਕੰਮ ਕਰ ਲੈਂਦਾ ਫਿਰ ਮੈਨੂੰ ਲੱਗਦਾ ਕਿਆ ਹੋ ਗਿਆ, ਹੁਣ ਮਹੀਨਾ 2 ਮਹੀਨੇ ਬੈਠੀ ਹੈ, ਇਹ ਮੇਰੀਆਂ ਕਮੀਆਂ ਸੀ। ਪਰ ਮੈਂ ਹੁਣ ਤੁਹਾਡੇ ਨਾਲ ਵਾਅਦਾ ਕਰਦਾ, ਮੈਂ 8 ਘੰਟੇ ਵਾਲੀ ਨੀਂਦ 4 ਕਰਤੀ, ਹੁਣ ਨਹੀਂ, ਹੁਣ ਮੈਂ ਚੰਗੇ ਹੀ ਕਰਾਂਗਾ।
ਹਾਂ,
ਹੋਪਫੁਲੀ ਤੁਹਾਨੂੰ ਉਹੀ ਸੰਗੀਤ ਮਿਲੂਗਾ ਭਵਿੱਖ 'ਚ ਜਿਹੜਾ, ਦੇਖੋ ਕਲਿੱਕਾਂ ਦੀ ਗਾਰੰਟੀ ਕੋਈ ਨਹੀਂ, ਪਰ ਤੁਹਾਡੀ ਰੂਹ ਨੂੰ ਟੱਚ ਕਰਕੇ ਮੁੜੇ ਇਹਦੀ ਗਾਰੰਟੀ ਹੈ।
ਇਹਦੀ ਗਰੰਟੀ ਹੈ।
ਜੋ ਵੀ ਗਾਣਾ ਆਊਗਾ ਉਹ ਸੱਭਿਅਕ ਹੋਊਗਾ, ਤਹਿਜ਼ੀਬ ਵਾਲਾ ਹੋਊਗਾ। ਔਰ ਸੰਗੀਤ ਦਾ ਮਤਲਬ ਇਹ ਹੈ, ਦੇਖੋ ਸੰਗੀਤ ਦੀਆਂ ਫਰੀਕੁਐਂਸੀਆਂ, ਜੇ ਸਾਇੰਸ ਨਾਲ ਚੱਲਦੇ ਆਪਾਂ ਸਾਰੇ ਪੜ੍ਹੇ ਲਿਖੇ ਤੁਸੀਂ, ਔਰ ਜਾ ਕੇ ਰਿਸਰਚ ਵੀ ਕਰਿਓ, ਜੇ ਅਸੀਂ 430 ਤੇ ਜਾ ਕੇ ਮਿਊਜ਼ਿਕ ਨੂੰ ਕੰਪੋਜ਼ ਕਰ ਲਈਏ ਨਾ, ਤਾਂ ਉਹ ਮੈਡੀਟੇਸ਼ਨ ਬਣ ਜਾਂਦਾ। ਜੇ 440 ਤੇ ਕਰ ਲਈਏ, ਫਿਰ ਉਹ ਖਰੂਦ ਬਣ ਜਾਂਦਾ। ਸੋ ਬਹੁਤ ਸੰਗੀਤ ਕਈ ਵਾਰੀ ਤੁਹਾਨੂੰ ਨਹੀਂ ਪਸੰਦ ਆਉਂਦਾ, ਕਿਉਂਕਿ ਉਹ 440 ਤੇ ਜਾ ਖੜਦਾ ਵਾਟ, ਇਸੇ ਕਰਕੇ ਉਹ ਡਿਸਟਰਕਟਿਵ ਹੋ ਜਾਂਦਾ, ਉਹ ਸਾਨੂੰ ਕਈ ਵਾਰੀ ਭੱਜ ਨੱਠ ਚ ਪਾਉਂਦਾ। ਸੋ ਕੋਈ ਨਹੀਂ, ਤੁਸੀਂ ਦੁਆ ਕਰੋ ਅਸੀਂ ਕਰਦੇ ਰਹੀਏ ਸਾਰੇ। ਇਹ ਸਾਰੀ ਸਾਡੀ ਟੀਮ ਹੈ।
ਬਿਲਕੁਲ ਜੀ।
ਔਰ ਮੇਰੀ ਪੂਰੀ ਫਿਲਮ 'ਚ ਕੋਸ਼ਿਸ਼ ਹੋਈ ਹੈ ਆ, ਮੇਰੇ ਨਾਲ ਗੁਰਪ੍ਰੀਤ ਪਰਸੋਂ ਫੋਨ ਤੇ ਲੜੀ ਜਾਂਦਾ ਸੀ, ਭਾਈ ਜਦੋਂ ਸਾਰੇ ਖੜਦੇ ਆ ਤੁਸੀਂ ਸਾਰਿਆਂ ਦੀ ਤਾਰੀਫ ਕਰਦੇ ਹੋ, ਤੁਸੀਂ ਆਪਣੀ ਗੱਲ ਨਹੀਂ ਕਰਦੇ। ਮੈਂ ਕਿਹਾ ਨਹੀਂ, ਮੈਂ ਨਹੀਂ ਕਰਦਾ, ਮੈਂ ਇਹਨਾਂ ਤੋਂ ਸੀਨੀਅਰ ਹਾਂ ਬੱਚਿਆਂ ਤੋਂ, ਮੇਰੇ ਭਰਾ ਹੈ ਛੋਟੇ। ਔਰ ਜਦੋਂ ਦੁਨੀਆ ਗੱਲ ਕਰੂਗੀ, ਮੈਂ ਆਪੇ ਉਹਨੂੰ ਸਿਰ ਮੱਥੇ ਲਾ ਲੂੰਗਾ। ਮੇਰਾ ਫਰਜ਼ ਬਣਦਾ, ਕਿਉਂਕਿ ਤੁਹਾਡੀ ਉਡਾਨ ਹੈ, ਅਸੀਂ ਤਾਂ ਉੱਡੀ ਜਾ ਰਹੇ ਹਾਂ। ਅਸੀਂ ਚਾਹੁੰਦੇ ਹਾਂ ਕਿ ਜਿਹੜੇ ਸਾਡੇ ਨਾਲ ਜਿਨ੍ਹਾਂ ਨੇ ਵੀ ਕੰਮ ਕਰਿਆ ਨਾ, ਇਹ ਬਹੁਤ ਵੱਡੇ ਅਦਾਕਾਰ ਹੋਣ ਨੇ ਔਰ ਸਦਾ ਹੀ ਦੁਆ ਕਰਾਂਗੇ ਉਹਨਾਂ ਲਈ।
ਚਲੋ, thank you so much ਸਾਰਿਆਂ ਨੂੰ।
ਬੰਦਾ ਜਿਹੜਾ ਬੁਰੇ ਤੋਂ ਰੰਗ ਬਦਲਦੇ ਆ,
ਬੋਲ ਬੀਬੋ ਬੋਲੋ, ਬਹਾਨੇ ਨਾਲ ਸਿੱਖ ਜਾਏਗੀ।
ਜਿਹੜਾ ਬੰਦਾ ਮਾਨ ਸਾਹਿਬ ਨਾਲ ਕੰਮ ਕਰਦਾ ਉਹ ਆਪਣੇ ਆਪ ਨੂੰ ਛੋਟਾ ਫੀਲ ਨਹੀਂ ਕਰਦਾ, ਮਤਲਬ ਇਹਨਾਂ ਦਾ ਔਰਾ ਇਦਾਂ ਦਾ ਇਹਨਾਂ ਦਾ।
ਇਹ ਕਹਿੰਦੇ ਕਹਿੰਦੇ ਜਦੋਂ ਪਹਿਲੇ ਅੱਖਾਂ ਪਾਈਆਂ ਸੀ ਨਾ, ਕਹਿੰਦੇ ਖੜਾ ਹੀ ਨਹੀਂ ਗਿਆ ਸੀ ਮੇਰੇ ਤੋਂ ਤਾਂ।
ਹਾਂ ਨਹੀਂ, ਇਹ ਅਸੀਂ ਪਹਿਲੀ ਵਾਰ, ਇਹ ਮੇਰੇ ਬੜੇ ਸਰਕਲ ਚੋਂ, ਮਤਲਬ ਬੜੇ ਪਰਿਵਾਰਕ ਮੈਂਬਰਾਂ ਚੋਂ ਹੀ ਹੈ, ਮਿਲਿਆ ਮੈਨੂੰ ਪਹਿਲੀ ਵਾਰ ਸੀ।
ਸੱਚੀ ਗੱਲ ਹੈ ਇਹ ਤਾਂ ਵੈਸੇ।
ਅਰੇ ਮੈਂ ਪਹਿਲੇ ਦਿਨ ਇਹ ਦੋਏ ਗੱਡੀ 'ਚ ਬੁਲਾਏ, ਮੈਂ ਕਿਹਾ ਇਹ ਨਹੀਂ ਸੋਚਣਾ ਵੀ ਮੈਂ ਮਤਲਬ ਗਾਇਕ ਆ ਜਾਂ ਚਲੋ ਮੈਂ ਐਕਟਰ ਤਾਂ ਮੰਨਦਾ ਨਹੀਂ ਆਪਣੇ, ਇਹ ਸੋਚਣਾ ਹੀ ਨਹੀਂ।
ਹਾਂ,
ਤੁਸੀਂ ਮੇਰੇ ਭਰਾ ਹੋ ਛੋਟੇ, ਮੈਂ ਤੁਹਾਡਾ ਵੱਡਾ ਭਰਾ। ਮੇਰੀ ਕੋਸ਼ਿਸ਼ ਹੋਊਗੀ ਕਿ ਮੇਰੀ ਲਾਈਨ ਕੱਟਦੇ, ਗੁਰਪ੍ਰੀਤ ਨੂੰ ਕਿਹਾ ਇਹਨਾਂ ਦੀ ਨਹੀਂ ਕੱਟਣੀ ਕਿਸੇ ਦੀ ਵੀ, ਇਹਨਾਂ ਦੀ ਵਧਾਉਣੀ ਹੈ।
ਸੱਚ।
ਸੱਚ ਹੈ ਜੀ।
ਇਹ ਮੇਰੀ ਕੋਸ਼ਿਸ਼ ਸੀ ਔਰ ਮੈਂ ਸਫਲ ਹੋਇਆ ਇਹਨਾਂ ਨੂੰ ਕਨਵਿੰਸ ਕਰਨ ਚ, ਕਿਉਂਕਿ ਅਮਿਤੋਜ ਨੂੰ ਕਨਵਿੰਸ ਕਰਨਾ ਔਖਾ ਹੈ। ਉਹ ਕਈ ਵਾਰੀ ਲੜ ਪੈਂਦਾ, ਕਿਉਂ ਯਾਰ ਤੈਨੂੰ ਐਡਾ ਡਾਇਲਾਗ ਲਿਖ ਕੇ ਦਿੱਤਾ, ਜਿੱਦਾਂ ਉਹਦੀ ਸ਼ੈਲੀ ਹੈ, ਤੂੰ ਯਾਰ ਕੱਟੀ ਜਾਂਦਾ ਵਿੱਚੋਂ। ਮੈਂ ਕਿਹਾ ਨਹੀਂ, ਬਾਈ ਬਣ ਕੇ, ਬਾਈ ਬਣ ਕੇ।
ਏਦਾਂ ਹੀ ਬੋਲਦੇ।
ਇਹ ਚਾਰ ਲਾਈਨਾਂ ਤੋਂ ਬਿਨਾਂ ਜੇ ਸਰਦਾ ਆਪਾਂ ਇੱਕ ਨਾਲ ਸਾਰ ਲਈਏ। ਅੱਛਾ ਚਲੋ, ਸਾਡਾ ਇੰਨਾ ਕੁ ਪਿਆਰ ਹੈਗਾ, ਮੇਰੀ ਉਹ ਮੰਨ ਲੈਂਦਾ ਇਸ ਗੱਲ ਨੂੰ।
ਤੁਸੀਂ ਸਹਿਮੇ ਤਾਂ ਨਹੀਂ ਰਹੇ ਮੈਂ ਜਦੋਂ ਨਾਲ ਸੀਨ ਹੁੰਦੇ ਸੀ? ਹੈ ਸੀ।
ਆਫ ਕੋਰਸ ਫਰਸਟ ਡੇ ਸੀਗਾ ਮੇਰਾ ਸਰ ਦੇ ਨਾਲ, ਤਾਂ ਥੋੜੀ ਜਿਹੀ ਸਹਿਮੀ ਹੋਈ ਸੀਗੀ, ਜਿਵੇਂ ਸਰ ਦੇ ਬਾਰੇ ਦੱਸਿਆ ਸੀਗਾ ਨਾ ਕਿ ਹਾਂ ਬੜੇ ਉਹ ਸਰ ਨੇ, ਤੇ ਫਰਸਟ ਪ੍ਰੋਜੈਕਟ ਕਰਕੇ ਮੈਂ ਥੋੜੀ ਜਿਹੀ ਡਰੀ ਹੋਈ ਸੀਗੀ, ਪਰ ਬਾਅਦ ਚ ਇੰਨਾ ਅੱਛਾ ਮੈਨੂੰ ਕੰਫਰਟੇਬਲ ਫੀਲ ਹੋਇਆ ਨਾ ਮੈਨੂੰ ਕਿ ਮੈਨੂੰ ਬਾਅਦ ਚ ਪਤਾ ਹੀ ਨਹੀਂ ਲੱਗਿਆ ਕਿ ਹਾਂ ਵੀ ਇੱਕ ਫੈਮਿਲੀ, ਪੂਰਾ ਫੈਮਿਲੀ ਸੀਗਾ, ਫੈਮਿਲੀ ਵਾਂਗੂ ਸਾਰੇ ਸੀਗੇ ਤੇ ਬੜਾ ਹੀ ਅੱਛਾ ਰਿਹਾ ਮੈਨੂੰ।
ਨਹੀਂ ਨਹੀਂ, ਇਹਨਾਂ ਨੂੰ ਕਦੇ ਵੀ ਮੈਂ ਮਹਿਸੂਸ, ਇਹ ਮੇਰੇ ਭਰਾ ਹੈ, ਕਦੇ ਵੀ ਨਹੀਂ ਮਹਿਸੂਸ ਹੋਣ ਦਿੱਤਾ।
ਚਲੋ ਭਾਜੀ ਵਰਗੀ ਅਸੀਂ ਖੁਰਾਕ ਅਸੀਂ ਵੀ ਖਾਣ ਦੀ ਕੋਸ਼ਿਸ਼ ਕਰਾਂਗੇ, ਕਿਹੜੀ ਖਾਂਦੇ ਬਾਈ ਜਾਂਦੇ ਤੇ ਫਿਰ ਦੱਸ ਦਿਓ ਕਿਹੜੀ ਬਸਮਾ ਕਿਹੜੀ ਹੈ।
ਹਾਂ, ਬਸ ਚਿਕਨ ਚਿਕਨ ਤੇ ਅੰਡੇ
ਕੋਈ ਨਹੀਂ, ਕੋਈ ਨਹੀਂ, ਨਹੀਂ ਨਹੀਂ, ਪਹਿਲਾਂ ਸਵੇਰੇ 500 ਡੰਡ ਲਾਉਣਾ, 200 ਪੌੜੀ ਚੜ੍ਹਨੀ ਹੈ, ਬਹੁਤ ਤੋਂ ਬਾਅਦ ਆਪੇ ਜਾਨ ਆ ਜਾਣੀ।
ਤੇ ਚਾਰ ਪੰਜ ਭੜਕਾਂ ਵੀ।
ਇੱਕ ਬੜਕ ਮਾਰ ਲਈ ਫਿਰ।
ਨਹੀਂ ਵੀਰ, ਕਮਰਾ ਬੰਦ
ਨਹੀਂ ਫਿਰ ਉਹ ਕਮਰਾ ਬੰਦ ਕਰਕੇ,
ਛੋਟੀ ਮਾਰ ਲਈ।
ਕਰ।
ਨਹੀਂ ਨਹੀਂ ਨਹੀਂ, ਏਦਾਂ
ਆਓ ਇੱਕ ਲਲਕਾਰੇ
ਲਲਕਾਰੇ ਵੱਜੇ। ਇਹ ਵੀ ਬੜਾ ਪਿਆਰਾ ਮੁੰਡਾ ਸਾਡਾ,
ਐ
ਥੋੜਾ ਪਿੱਛੇ ਨਾ ਹੋ ਜਾਓ ਯਾਰ।
ਇਹ ਵੀ ਬਹੁਤ ਪਿਆਰਾ, ਇਹਦੇ ਵੀ ਬਹੁਤ ਪਿਆਰਾ। ਇਹ ਸਾਡੇ ਸਾਰੀ ਪਾਤਰ ਹੈ।
ਪਿੱਛੇ ਪਿੱਛੇ ਹੋ ਜਾਓ।
ਇਹ ਦੇਖੋ, ਆਪਣੀ ਚੀਜ਼ ਦੀ ਤਾਰੀਫ ਕਰਨਾ ਆਮ ਗੱਲ ਹੈ, ਕਰਨੀ ਵੀ ਪੈਂਦੀ ਹੈ ਕਿਉਂਕਿ ਸਮਾਜ ਏਦਾਂ ਦਾ ਹੋ ਗਿਆ। ਪਰ ਤੁਸੀਂ ਇਹ ਮੰਨ ਕੇ ਚੱਲੋ ਕਿ ਇਹਦੀ ਤਾਰੀਫ ਤੁਸੀਂ ਕਰ ਰਹੇ ਹੋ, ਕਿਸੇ ਵੀ ਬੰਦੇ ਨੇ ਇਹਨੂੰ ਨਿੰਦਿਆ ਨਹੀਂ।
ਨਾਲੇ ਨਾ ਜਿਹੜੇ ਆਪਦੇ ਬੋਡੀ ਤੋਂ ਹਟ ਕੇ ਸੀਨ ਕਰਨਾ ਬਹੁਤ ਔਖਾ ਹੁੰਦਾ, ਜੋ ਇਹਨਾਂ ਨੇ ਕੀਤਾ ਸਭ।
Beautiful, is good actor, very good actor.
ਮੈਨਰਿਜ਼ਮ ਬਹੁਤ ਸੋਹਣਾ।
ਇਹ ਜੇ ਬੰਦੇ ਤਿੰਨ ਚਾਰ ਹੁੰਦੇ ਨੇ ਵੈਸੇ ਉਹ ਤਾਂ
ਨਹੀਂ, he is very good actor.